Das Tejinder Singh Deol, incharge youth wing, Shiromani Akali Dal Amritsar. ਅ, ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅ, ਸਰਦਾਰ ਜਸਪਾਲ ਸਿੰਘ ਦੀ ਡਿਊਟੀ ਲਾਈ ਸੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਯੂਨੀਵਰਸਿਟੀਆਂ ਨੇ, ਕਾਲਜ ਨੇ, ਸਾਰਿਆਂ ਦੇ ਵਿੱਚ ਵਿਦਿਆਰਥੀ ਵਿੰਗ ਨੂੰ ਖੜ੍ਹਾ ਕਰਨਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੀ ਹੈ, ਖੇਤਰੀ ਪਾਰਟੀ ਹੈ ਤੇ ਸਿੱਖ ਹਿੱਤਾਂ ਦੀ ਜਿੱਥੇ ਗੱਲ ਕਰਦੀ ਹੈ, ਉੱਥੇ ਸਾਰੇ ਸਮੂਹ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਹੈ। ਸੋ ਇਸ ਦਾ ਪੰਜਾਬ ਦੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਸੀ, ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੌਜਵਾਨਾਂ ਦਾ ਸ਼ੋਸ਼ਣ ਕਰਦੀਆਂ ਨੇ, ਉਹਨੂੰ ਕਿਵੇਂ ਰੋਕਿਆ ਜਾਵੇ, ਨੌਜਵਾਨਾਂ ਨੂੰ ਸਹੀ ਰਸਤੇ ਕਿਵੇਂ ਲਿਆਂਦਾ ਜਾਵੇ। ਸਰਦਾਰ ਜਸਪਾਲ ਸਿੰਘ ਮੇਰੇ ਨਾਲ ਬੈਠੇ ਨੇ, ਇਹਨਾਂ ਦੀ ਡਿਊਟੀ ਲਾਈ ਸੀ। ਸੋ ਇਹਨਾਂ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ, ਇਹਨਾਂ ਨੇ ਬੜੀ ਅਹ, ਖੂਬਸੂਰਤੀ ਦੇ ਨਾਲ ਅਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਕਾਲਜ, ਯੂਨੀਵਰਸਿਟੀ, ਅਹ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਰਿਆਂ ਦੇ ਆਲ ਕਾਲਜ ਦੇ ਇਹਨਾਂ ਨੇ ਇੱਥੇ ਅੱਜ ਪੂਰੀ ਜਿਹੜੀ ਬਾਡੀ ਉਹ ਤਿਆਰ ਕੀਤੀ ਹੈ। ਅ, ਸੋ ਇਸੇ ਤਰ੍ਹਾਂ ਇਹਨਾਂ ਦੇ ਆਸ ਹੈ ਵੀ ਇਹ ਸਾਰੇ ਪੰਜਾਬ ਦੇ ਜਿੰਨੇ ਵੀ ਆਲ ਕਾਲਜ ਨੇ, ਸਾਰਿਆਂ ਦੀ ਇਹ ਅ, ਇੱਥੇ ਨੁਮਾਇੰਦਗੀ ਕਰਨਗੇ। ਤੇ ਅੱਜ ਸਾਨੂੰ ਖੁਸ਼ੀ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਕਾਲਜਾਂ, ਯੂਨੀਵਰਸਿਟੀਆਂ 'ਚ ਆਪਣੀ ਗੱਲ ਕਰ ਰੱਖਣ ਵਿੱਚ, ਆਪਣੀ ਗੱਲ ਕਰਨ ਵਿੱਚ ਕਾਮਯਾਬ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਨਹੀਂ, ਸਾਰੇ ਇੰਡੀਆ ਦੇ ਵਿੱਚ ਜਿਹੜਾ ਅੱਜ ਨੌਜਵਾਨ ਹੈ ਉਹ ਦੁਚਿੱਤੀ ਦੇ ਵਿੱਚ ਫਸਿਆ ਹੋਇਆ ਹੈ। ਸੋ ਇਸ ਕਰਕੇ, ਕਿਉਂਕਿ ਪਿਛਲੇ ਦਿਨੀਂ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਅ, ਨੌਜਵਾਨਾਂ ਦੇ ਪ੍ਰਦਰਸ਼ਨ ਹੋਏ ਨੇ, ਅ, ਨੌਜਵਾਨਾਂ ਨੂੰ ਅੱਜ ਇੰਡੀਆ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਜਿਹੜੀਆਂ ਇੰਡੀਆ ਦੀ ਸਰਕਾਰ ਹੈ ਉਹ ਨੌਜਵਾਨਾਂ ਦਾ ਸਿਰਫ ਸ਼ੋਸ਼ਣ ਕਰਨਾ ਜਾਣਦੀ ਹੈ। ਸੋ ਅੱਜ ਬੜੀ ਖੁਸ਼ੀ ਦੇ ਨਾਲ ਅਸੀਂ ਮੁਬਾਰਕਬਾਦ ਦਿੰਦੇ ਸਰਦਾਰ ਜਸਪਾਲ ਸਿੰਘ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ, General Secretary, Youth Wing Punjab, Shiromani Akali Dal Amritsar. ਬੀਤੇ ਤਿੰਨ ਮਹੀਨੇ ਤੋਂ ਅਸੀਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਆਪਣਾ ਅ, ਕੈਂਪਸ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਸੀ ਵੀ ਇੱਕ ਲਾਮਬੰਦ ਹੋ ਕੇ, ਲਾਮਬੰਦ ਢਾਂਚੇ ਦੇ ਵਿੱਚ ਆ ਕੇ ਆਪਾਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਚੰਗਾ ਸੁਚਾਰੂ ਸਿੱਖਿਆ ਤੇ ਸਿੱਖੀ ਲਈ ਆਪਾਂ ਕੰਮ ਕਿਵੇਂ ਕਰ ਸਕਦੇ ਹਾਂ। ਉਹਦੇ ਵਿੱਚ ਅੱਜ ਮਿਤੀ ਤੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਾਨੂੰ ਸਫਲਤਾ ਮਿਲੀ ਹੈ, ਜਿਹਦੇ ਵਿੱਚ ਸਾਡੇ ਪੰਜਾਹ ਅਹੁਦੇਦਾਰ ਸਾਹਿਬਾਨ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਅਤੇ ਅਣਗਿਣਤ ਜਿਹੜੇ ਕਾਲਜਾਂ, ਯੂਨੀਵਰਸਿਟੀਆਂ ਦੇ ਸਟੂਡੈਂਟ ਨੇ, ਸਟੂਡੈਂਟ ਵਿੰਗ ਦੇ ਵਿੱਚ ਸਾਡੇ ਨਾਲ ਜੁੜੇ ਨੇ। ਅਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਅਸੀਂ ਚੰਗਾ ਢੰਗ ਤੇ ਚੰਗੀਆਂ ਸਿੱਖਿਆ ਤੇ ਸੇਫਟੀ ਨੂੰ ਲੈ ਕੇ ਆਪਾਂ ਪਹਿਲ ਕਦਮੀ ਕਰਾਂਗੇ ਅਤੇ ਸਿੱਖਿਆ ਲਈ ਅ, ਆਪਾਂ ਆਪਣੇ ਜਿਹੜੇ ਹੈ ਕਦਮ ਵਧਾਵਾਂਗੇ। ਅ- ਉੱਥੇ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਕੋ ਜਿਹੜੇ ਵੀ ਮਾੜੇ ਅਨਸਰ ਜਾਂ ਮਾੜੇ ਕੰਮ ਹੁੰਦੇ ਨੇ, ਉਹਨਾਂ ਨੂੰ ਠੱਲ੍ਹ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।